ਮੇਰਾ ਭਰਾ ਅੱਜ ਸੱਤ ਦਿਨ ਤੋਂ ਇਹਨਾਂ ਕੋਲ ਦਾਖਲ ਸੀ ਤੇ ਮਤਲਬ ਇਹ ਆਪਣੇ ਬਰੋਲ ਬਰੋਲ ਦਾ ਹੈ ਤੇ ਇਹਨਾਂ ਨੇ ਕਿਹਾ ਕਿ ਠੀਕ ਹੋ ਰਿਹਾ ਹੈ, ਠੀਕ ਹੋ ਵੀ ਗਿਆ।
abrol hospital
ਕੱਲ ਆਪਾਂ ਛੁੱਟੀ ਮੰਗੀ ਇਹਨਾਂ ਕੋਲੋਂ ਤੇ ਕਹਿੰਦੇ ਅੱਜ ਆਲੂ ਦਿਆਂਗੇ। ਅੱਜ ਇਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਜਾਣਾ ਆ, ਇਹਨਾਂ ਨੇ ਆਪਣੇ ਵੱਲੋਂ ਕੋਈ ਟੀਕਾ ਵਗੈਰਾ ਲਾਇਆ ਉਹਨੂੰ, ਇਹਨਾਂ ਕੋਲ ਮੁੜ ਕੇ ਕਾਬੂ ਹੀ ਨਹੀਂ ਹੋਇਆ। ਥੱਲੇ ਆ ਲਿਆਂਦਾ ਇਹਨਾਂ ਨੇ ਤੇ ਉਹ ਪੂਰਾ ਨੀਲਾ ਹੋ ਗਿਆ ਨਾਲੋਂ ਨਾਲ ਹੀ ਉਸੇ ਵੇਲੇ।
ਨੀਲਾ ਹੋ ਗਿਆ ਹੱਥ।
ਤੇ ਇਹਨਾਂ ਕੋਲ ਵੀਡੀਓ ਵੀ ਬਣੀ ਪਈ ਹੈ ਉਹਦੀ ਤੌਰ ਤੇ ਦੀ, ਤੇ ਰਿਸੈਪਸ਼ਨ ਦੇ ਉੱਤੇ ਪਈ ਹੈ। ਜਿਹੜਾ ਡਾਕਟਰ ਨੇ ਟੀਕਾ ਲਗਾਇਆ ਉਹ ਥੱਲੇ ਨਹੀਂ ਇਹਨਾਂ ਕੋਲੋਂ ਆਇਆ। ਉਹਨੂੰ ਹੁਣ ਮੈਡਮ ਲੁਕਾਉਂਦੀ ਫਿਰਦੀ ਆ। ਅਸੀਂ ਕਿਹਾ ਕਿ ਆਪਾਂ ਤੋੜ ਭੰਨ ਕਰਨੀ ਆ ਉਹਨੂੰ, ਜੇ ਡਰ ਹੀ ਕਰਨੀ ਤਾਂ ਹੀ ਮਤਲਬ ਜੇ ਸੱਚ ਦੱਸ ਦਿੰਦੇ ਆ।
ਤੋੜ ਭੰਨ ਆਪਾਂ ਨਹੀਂ ਕਰਨੀ, ਪਰ ਜੋ ਵੀ ਹੈ।
ਤੇ ਹੁਣ ਇਹਨਾਂ ਨੇ ਪੁਲਿਸ ਸੱਦ ਲਈ ਆ ਮੈਡਮ ਨੇ, ਕਿਉਂਕਿ ਉਹਨੂੰ ਮਤਲਬ ਖਤਰਾ ਸੀ ਕਿ ਮੇਰੇ ਗਲਤ ਆ ਸਾਰੀ। ਹੁਣ ਡਾਕਟਰ ਸਾਹਿਬ ਨੂੰ ਅਸੀਂ ਕਿਹਾ ਬਾਹਰ ਕਰ, ਕਹਿੰਦੀ ਡਾਕਟਰ ਸਾਹਿਬ ਨਹੀਂ ਮੈਂ ਪਾ- ਸਾਹਮਣੇ ਪੇਸ਼ ਕਰ ਸਕਦੀ ਤੁਹਾਡੇ।
ਮੇਰਾ ਨਾਮ ਗੁਰਜੀਤ ਸਿੰਘ ਆ, ਮੇਰਾ ਪਿੰਡ ਬੇਰੀ ਆ। ਮੇਰਾ ਬ੍ਰਦਰ ਆ, ਉਹ ਮੈਂ ਅਸੀਂ ਉਸ ਨੂੰ ਇੱਥੇ ਦਾਖਲ ਕਰਵਾਇਆ ਸੀ ਤੇ ਕਾਫੀ ਬਿਮਾਰੀ ਸੀ ਤੇ ਪਰ ਇਹਨਾਂ ਨੇ ਸਿਚੁਏਸ਼ਨ ਅਸੀਂ ਪੁੱਛਿਆ ਕਿ ਤੁਸੀਂ ਹੈਂਡਲ ਕਰ ਲਓਗੇ, ਕਹਿ ਰਹੇ ਆਪਾਂ ਕਰ ਲਾਂਗੇ। ਕਾਫੀ ਇਹਨਾਂ ਨੇ ਰਿਕਵਰ ਵੀ ਕੀਤਾ ਉਹਨੂੰ, ਰਿਕਵਰ ਵੀ ਕੀਤਾ। ਪਰ ਕੱਲ੍ਹ ਦੀ ਅਸੀਂ ਉਹਨਾਂ ਤੋਂ ਛੁੱਟੀ ਮੰਗਦੇ ਪਏ ਸੀ ਤੇ ਛੁੱਟੀ ਤਾਂ ਦਿੱਤੀ ਨਹੀਂ ਉਹਨਾਂ ਕੱਲ੍ਹ ਵੀ। ਅੱਜ ਫੇਰ ਮੰਗੀ ਆ। ਅਸੀਂ ਬਾਰਾਂ ਵਜੇ ਤੱਕ ਉਹਨੂੰ ਦੇਖਿਆ, ਮਿਲਿਆ, ਗੱਲਾਂ ਬਾਤਾਂ ਕੀਤੀਆਂ, ਸਭ ਕੁਝ ਓਕੇ ਹੀ ਸਾਨੂੰ ਕੋਈ ਨਹੀਂ। ਤੇ ਅਸੀਂ ਬਾਰਾਂ ਇੱਕ ਵਜੇ ਗਏ ਆ, ਇਹਨਾਂ ਨੇ ਹੱਥ ਬੰਨੇ ਹੋਏ ਸੀ, ਵੈਂਟੀਲੇਟਰ ਤੇ ਲਗਾਇਆ ਹੋਇਆ ਸੀ ਤੇ ਉਹਦੇ ਬਾਅਦ ਇਹਨਾਂ ਪਤਾ ਨਹੀਂ ਕੀ ਕੀਤਾ ਕੀ ਨਹੀਂ।
ਫਿਰ ਸਾਨੂੰ ਕਹਿੰਦੇ ਧੱਕੇ ਨਾਲ ਤੁਸੀਂ ਧੱਕੇ ਨਾਲ ਕਹਿੰਦੇ ਬਾਹਰ ਜਾਓ, ਬਾਹਰ ਜਾਓ।
ਥੱਲੇ ਆਏ ਆ ਤੇ ਹੱਥ ਨੀਲੇ ਹੋ ਗਏ ਉਹਦੇ। ਹਾਂਜੀ,
ਅਸੀਂ ਕਿਹਾ ਬਾਹਰ ਨਹੀਂ ਜਾਣਾ ਆਪਾਂ ਨੇ ਬਾਹਰ ਦੇ।
ਉਹ ਦੋ ਤੋਂ ਢਾਈ ਘੰਟੇ ਲਾਤੇ ਇਹਨਾਂ ਨੇ। ਇੰਨੀ ਦੇਰ ਚ ਬੰਦੇ ਉਹ ਕੌਣ ਕਸੂਰ ਹੈ ਇਸ ਬਾਤ ਦਾ? ਤੁਸੀਂ ਡਿਸਚਾਰਜ ਕਰਦੇ ਕਰਦੇ ਢਾਈ ਘੰਟੇ ਲਾਤੇ ਆ।
ਪੰਜ ਮਿੰਟ ਚ ਹੋ ਜਾਂਦਾ ਇਹ ਕੰਮ ਜਿਹੜਾ।
ਹਾਂਜੀ,
ਮੇਰਾ ਭਰਾ ਇੱਥੇ ਕੋਈ ਵੀ ਨਾ ਆਵੇ, ਇਹ ਬੰਦੇ ਮਾਰ ਕੇ ਭੇਜਦੇ ਆ। ਨਾ ਆਵੇ Gurdaspur, ਇਹਦੇ ਜਿੰਨੇ ਵੀ ਆ, ਚਾਰ ਆ ਜਾਂ ਦੋ ਆ, ਕੋਈ ਵੀ ਨਾ ਆਵੇ ਇਹਦੇ ਅੰਡਰ ਆ।
Gurdaspur ਸਾਰੇ ਇਹਦੇ ਇਹਦੇ ਅੰਡਰ ਹੀ ਆ।
ਜੀ ਇਹਨੂੰ ਡਰ ਹੀ ਤੇ ਮਤਲਬ ਇਹਨੇ ਮ- ਮੁਲਾਜ਼ਮ ਸਾਹਿਬ ਸੱਦੇ ਆ, ਜੀ ਆਇਆਂ ਨੂੰ ਆਉਣ ਮੁਲਾਜ਼ਮ ਸਾਹਿਬ, ਪਰ ਇਹਨੂੰ ਖਤਰਾ ਆ ਮੋ- ਆਪਣਾ ਡਰ ਆ ਸਾਰਿਆਂ ਨੂੰ। ਜਿਹੜੇ ਡਾਕਟਰ ਸਾਹਿਬ ਨਾਲ ਸਾਡੀ ਗੱਲਬਾਤ ਹੋ ਰਹੀ ਹੈ, ਡਾਕਟਰ ਸਾਹਿਬ ਨਹੀਂ ਥੱਲੇ ਆ ਰਹੇ ਇਹਨਾਂ ਕੋਲੋਂ। ਡਾਕਟਰ ਨੇ ਇਹਨੂੰ ਹੈਂਡਲ ਕੀਤਾ, ਉਹ ਮਤਲਬ ਡਾਕਟਰ ਦੋ ਵਜੇ ਨਿਕਲ ਗਿਆ ਆ। ਉਹਨੂੰ ਪਤਾ ਸੀ ਕਿ ਇਹਨਾਂ ਦਾ ਬੰਦਾ ਮਤਲਬ ਜਾ ਰਿਹਾ ਆ, ਡੈੱਡ ਬੋਡੀ ਜਿੱਦਾਂ ਮੇਰੀ। ਤੇ ਉਸ ਤੋਂ ਬਾਅਦ ਜਿਹੜਾ ਸਰਦਾਰ ਸੀ ਉਹਨੂੰ ਮਤਲਬ ਸੌਂਪ ਗਈ ਕੰਮ ਇਹ ਸਾਰਾ ਆਪਣਾ। ਉਹਦੇ ਕੋਲ ਹੈ- ਕਾਬੂ ਹੀ ਨਹੀਂ ਆਇਆ। ਮਤਲਬ ਸਾਨੂੰ ਕਹਿੰਦਾ ਥੱਲੇ ਐਂਬੂਲੈਂਸ ਮੰਗਾਓ, ਮੰਗਾਓ, ਮੰਗਾਓ ਜੇ ਤੁਸੀਂ ਜਾਣਾ।
ਇਹਨਾਂ ਕੀ ਕੀਤਾ ਕੀ ਨਹੀਂ ਸਾਨੂੰ ਪਤਾ ਨਹੀਂ ਆ, ਕੀ ਕੀ ਨਹੀਂ ਪਤਾ ਨਹੀਂ ਆ। ਇੱਕ ਤਾਂ ਇਹ ਰਿਪੋਰਟ ਨਹੀਂ ਦਿਖਾਉਂਦੇ ਟਾਈਮ ਦੀ, ਅੱਜ ਕੀਤੀ ਆ ਤੇ ਅਗਲੇ ਦਿਨ ਦਸ ਵਜੇ ਰਿਪੋਰਟ ਦਿਖਾਣੀ ਇਹਨਾਂ। ਠੀਕ ਹੈ ਜੀ। ਹਾਂਜੀ, ਮੰਗ ਇਹੀ ਆ ਕਿ ਸਾਡਾ ਹੱਲ ਕੀਤਾ ਜਾਏ ਮਸਲਾ, ਜਾਂ ਤਾਂ ਫਿਰ ਉਹ ਪੁ- ਕਾਰਵਾਈ ਜੋ ਵੀ ਹੁੰਦੀ ਆ ਉਹ ਕਾਰਵਾਈ ਕੀਤੀ ਹੈ।
ਡਾਕਟਰ ਨੇ ਇਹਦਾ ਟ੍ਰੀਟਮੈਂਟ ਕੀਤਾ, ਗਿਆਰਾਂ ਵਜੇ ਤੱਕ ਬੰਦਾ ਬਿਲਕੁਲ ਠੀਕ ਸੀ। ਉਹਨੇ ਦਲੀਆ ਖਾਦਾ, ਫਿਰਦਾ ਤੁਰਦਾ ਸੀ, ਸਭ ਕੁਝ ਠੀਕ ਸੀ। ਜਦੋਂ ਆਪਾਂ ਕਿਹਾ ਵੀ ਆਪਾਂ ਇਹਨੂੰ ਦੂਸਰੇ hospital ਲੈ ਜਾਂਦੇ ਆ, ਨਾਲ ਹੀ ਬੰਦੇ ਨੂੰ ਇਹਦਾ ਟੀਕਾ ਇੰਜੈਕਸ਼ਨ ਲਗਾਇਆ। ਇੰਜੈਕਸ਼ਨ ਲਗਾਉਣ ਤੋਂ ਬਾਅਦ ਬੰਦਾ ਜਿਹੜਾ ਆਈਸੀਯੂ ਵਾਰਡ ਚ ਵਾੜਤਾ।
ਬਿਨਾਂ ਪੁੱਛੇ ਹੈ ਨਾ, ਹੱਥ ਬੰਨੇ ਹੋਏ ਸੀ ਉਹਦੇ।
ਬਿਨਾਂ ਪੁੱਛੇ ਉੱਥੇ ਉਹ ਨਾਲ ਹੀ ਬੰਦਾ ਬਾਹਰ ਕੱਢਦਿਆਂ ਡੈਥ ਕਰ ਗਿਆ।
ਮੰਗ ਕਰਦੇ ਹਾਂ, ਜਿਸ ਡਾਕਟਰ ਨੇ ਟ੍ਰੀਟਮੈਂਟ ਕੀਤਾ ਉਹਤੇ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ।
ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਸੀਗਾ ਕਿ ਇੱਥੇ ਕੋਈ ਇਸ਼ੂ ਹੋਇਆ ਕਿ ਕਿਸੇ ਜਿਹੜੇ ਮਰੀਜ਼ ਦੀ ਡੈਥ ਹੋਈ ਹੈ ਤੇ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਆ, ਉਹ ਹੋ ਸਕਦਾ ਕਿ ਕੋਈ problem, law and order problem ਖੜੀ ਕਰਨ। ਸੋ ਉਹਦੇ ਸੰਬੰਧ ਵਿੱਚ ਮੈਂ ਇੱਥੇ ਆਇਆ ਸੀਗਾ। ਜਿਹੜੇ ਉਹਦੇ ਫੈਮਿਲੀ ਮੈਂਬਰ ਆ, ਮੈਂ ਉਹਨਾਂ ਨੂੰ ਮਿਲਿਆ। ਉਹਨਾਂ ਨੂੰ ਮੈਂ ਇਸ ਚੀਜ਼ ਤੋਂ ਤੋਂ ਅਸ਼ੋਰ ਕਰਵਾਇਆ ਕਿ ਜੇ ਉਹਨਾਂ ਨੂੰ ਕੋਈ ਲੱਗਦਾ ਵੀ ਕਿਸੇ ਚੀਜ਼ ਦਾ ਕਿਸੇ ਦੀ ਅਣਗਹਿਲੀ ਕਰਕੇ ਡੈਥ ਹੋਈ ਹੈ, ਤਾਂ ਉਹਦਾ ਇੱਕ ਇੱਕੋ ਤਰੀਕਾ ਹੈ ਕਿ ਉਹਦਾ ਅਸੀਂ ਇਨਕੁਐਸਟ ਰਿਪੋਰਟ ਭਰ ਕੇ, ਉਹਦਾ ਉਹਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ, ਉਹਦਾ ਪੋਸਟਮਾਰਟਮ ਕਰਵਾ ਕੇ ਉਹਦੇ ਮੌਤ ਦਾ ਕਾਰਨ ਤੋਂ ਪਤਾ ਕੀਤਾ ਜਾਵੇ। ਅਸੀਂ ਬੋਰਡ ਤੋਂ ਡਾਕਟਰ ਇਹਨਾਂ ਨੂੰ ਅਸੀਂ ਪਹਿਲਾਂ ਦੱਸਤਾ ਵੀ ਅਸੀਂ ਬੋਰਡ ਆਫ ਡਾਕਟਰਸ ਤੋਂ ਉਹਦਾ ਪੋਸਟਮਾਰਟਮ ਕਰਵਾ ਕੇ ਤੇ ਜੋ ਬਣਦੀ ਕਾਰਵਾਈ ਹੋ ਜਾਏਗੀ। ਜੇ ਇਹਨਾਂ ਦੀ ਨੈਗਲੀਜੈਂਸ ਹੈ ਤੇ ਇਹਨਾਂ ਦੇ ਖਿਲਾਫ ਕਾਰਵਾਈ ਹੋਏਗੀ। ਇਹ abrol hospital ਦੀ ਕੰਪਲੇਂਟ ਇਹਨਾਂ ਨੂੰ ਤਾਂ ਮੈਂ ਕਿਹਾ ਵੀ ਤੁਹਾਡੇ- ਤੁਸੀਂ ਜੇ ਤੁਸੀਂ ਜੋ ਵੀ ਕਾਰਵਾਈ ਕਰਵਾਉਣਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਤਾਂ ਡੈੱਡ ਬੋਡੀ ਇੱਥੋਂ civil hospital ਆਪਾਂ ਸ਼ਿਫਟ ਕਰਾਵਾਂਗੇ। ਉਸ ਤੋਂ ਬਾਅਦ ਇਹਨਾਂ ਦੀ ਸਟੇਟਮੈਂਟ ਲਿਖਾਂਗੇ। ਸਟੇਟਮੈਂਟ ਤੋਂ ਬਾਅਦ ਪੋਸਟਮਾਰਟਮ ਕਰਵਾ ਕੇ ਜੋ ਵੀ ਮੌਤ ਦਾ ਕਾਰਨ ਆਇਆ, ਜੇ ਇਹਨਾਂ ਦੀ ਨੈਗਲੀਜੈਂਸੀ ਆਉਂਦੀ, ਉਹਦੇ ਵਾਸਤੇ ਇੱਕ ਪ੍ਰੋਟੋਕਾਲ ਹੈਗਾ ਕਿ ਕਿੱਦਾਂ ਜੇ ਨੈਗਲੀਜੈਂਸੀ ਆਫ ਡਾਕਟਰਸ ਦਾ ਕੋਈ ਆਉਂਦਾ ਤਾਂ ਬੋਰਡ ਆਫ ਡਾਕਟਰਸ ਤੋਂ ਉਹਦਾ ਮੈਡੀਕਲ ਹੋਣਾ ਜਿਹੜਾ ਪੋਸਟਮਾਰਟਮ, ਤੋਂ ਅਸੀਂ ਬੋਰਡ ਆਫ ਡਾਕਟਰ ਬਣਵਾ ਕੇ ਸਵੇਰੇ ਮ- ਮ- ਅਹ ਉਹਦਾ ਪੋਸਟਮਾਰਟਮ ਕਰਵਾਵਾਂਗੇ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਜੋ ਵੀ। ਇਹਨਾਂ ਦਾ ਆਰੋਪ ਸੀ ਕਿ ਡਾਕਟਰਾਂ ਦੀ ਜਿਹੜੀ ਅਣਗਹਿਲੀ ਕਰਕੇ ਉਹਦੀ ਡੈਥ ਹੋਈ ਜਾਂ ਇਹਨਾਂ ਨੇ ਕੋਈ ਇੰਜੈਕਸ਼ਨ ਲਾਇਆ ਇੱਦਾਂ ਦਾ, ਕਿਉਂ- ਕਿਉਂਕਿ ਜਿਹੜਾ ਇਹਨਾਂ ਦਾ ਪੇਸ਼ੈਂਟ ਹੈ ਇਹਨਾਂ।